ਅਕਾਲ ਪੁਰਖ ਨੇ ਕਿਰਪਾ ਕੀਤੀ, ਗੁਰੂ ਹਰਗੋਬਿੰਦ ਸਾਹਿਬ ਦਾ ਆਗਮਨ ਹੋਇਆ। ਧੰਨ ਗੁਰੂ ਅਰਜਨ ਦੇਵ ਜੀ ਨੇ ਉੱਥੇ ਜਿਹੜਾ ਸ਼ਬਦ ਉਚਾਰਨ ਕੀਤਾ, ਸਤਿਗੁਰ ਸਾਚੈ ਦੀਆ ਭੇਜ। ਵਾਹਿਗੁਰੂ, ਉਸ ਸੱਚੇ ਸਤਿਗੁਰੂ ਨੇ, ਅਕਾਲ ਪੁਰਖ ਨੇ ਮੇਰੇ ਪੁੱਤਰ ਨੂੰ ਭੇਜਿਆ ਹੈ। ਮੈਂ ਤਾਂ ਅਰਥ ਇਹੀ ਕਰਾਂਗਾ ਜੋ ਸਾਡੇ ਚੱਲਦੇ ਨੇ ਜੀ, ਜੋ ਪ੍ਰਚਲਿਤ ਨੇ। ਸਤਿਗੁਰ ਸਾਚੈ ਦੀਆ ਭੇਜ, ਚਿਰ ਜੀਵਨ ਚਿਰੰਜੀਵੀ ਪੁੱਤਰ ਮੇਰਾ ਆਇਆ। ਲੰਮਾ ਸਮਾਂ ਰਹਿਣ ਵਾਲਾ। ਲੰਮਾ ਸਮਾਂ ਦਾ ਅਰਥ ਕੱਲੇ ਉਮਰ ਨਾਲ ਨਹੀਂ ਲੈਣਾ। ਯਾਦ ਰੱਖਿਓ, ਦੁਨੀਆ ਵਿੱਚ ਲੰਮੇ ਸਮੇਂ ਦੀ ਜੀਣ ਦੀ ਵਿਆਖਿਆ ਸਿਰਫ ਇਹ ਸਰੀਰ ਨੂੰ ਦਿੱਤੀ ਜਾਂਦੀ ਏ। ਗੁਰੂ ਘਰ ਦੇ ਅੰਦਰ ਅਧਿਆਤਮਿਕਤਾ ਹੈ। ਸਤਿਗੁਰ ਸਾਚੈ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ। ਅਗਲੀ ਬੇਨਤੀ, ਉਦਰੈ ਮਾਹੇ ਆਏ ਕੀਆ ਨਿਵਾਸ। ਕੱਲਾ ਜਨਮ ਦਾ ਜ਼ਿਕਰ ਨਹੀਂ ਕੀਤਾ ਮੈਂ ਇੱਥੇ, ਇੱਕ ਦੋ ਬੇਨਤੀ ਕਰਨੀ, ਨੂੰ ਮਜ਼ਾਕ 'ਚ ਨਾ ਲੈ ਕੇ ਜਾਇਓ। ਕਈ ਵਾਰੀ ਜੋ ਅਰਥ ਕਰ ਰਹੇ ਆ ਨਾ ਜੀ ਅਸੀਂ, ਇਸ ਗੱਲ ਨੂੰ ਮੈਂ ਨਹੀਂ ਕਰ ਸਕਿਆ, ਔਲਾਦ ਨਹੀਂ ਕਰ ਸਕੀ, ਪਰ ਜਿਹੜੀ ਸਚਾਈ ਹੈ, ਉਦਰੈ ਮਾਹਿ ਆਏ ਕੀਆ ਨਿਵਾਸ, ਮਾਤਾ ਕੈ ਮਨ ਬਹੁਤ ਵਿਗਾਸ। ਸਤਿਗੁਰੂ ਸੱਚੇ ਨੇ ਭੇਜ ਦਿੱਤਾ। ਹੁਣ ਆਹ ਸ਼ਬਦ ਉਦਰੈ ਮਾਹਿ ਆਏ ਕੀਆ ਨਿਵਾਸ, ਮੈਂ ਅਕਸਰ ਉਦਾਹਰਨ ਦੇਣਾ, ਮੇਰੇ ਇੱਕ ਪਰਮ ਮਿੱਤਰ ਨੇ, ਜ਼ਿਕਰ ਨਹੀਂ ਕਰਨਾ, ਦੋ ਬੱਚੇ ਨੇ ਉਹਨਾਂ ਦੇ। ਉਹ ਕਹਿੰਦੇ ਭਾਈ ਸਾਹਿਬ, ਸੱਚ ਉਹਨਾਂ ਦੱਸਿਆ, ਕਹਿੰਦੇ ਆਹ ਸਾਡੀ ਬੇਟੀ, ਅਸੀਂ ਜਦੋਂ ਇਹਦਾ ਨਿਵਾਸ ਸੀ ਮਾਂ ਦੇ ਉਦਰ ਚ, ਕਿਉਂਕਿ ਇਸ ਗੱਲ ਨੂੰ ਸਟੇਜ ਤੋਂ ਕਰਨ ਤੋਂ ਡਰਨੇ ਆ ਅਸੀਂ, ਹਰ ਗੱਲ ਨੂੰ ਅਸ਼ਲੀਲਤਾ ਨਾਲ ਜੋੜ ਲੈਂਦੇ ਹਾਂ। ਕਹਿੰਦੇ ਜਿਸ ਦਿਨ ਇਹ ਬੇਟੀ, ਇਹ ਬੱਚਾ ਮਾਂ ਦੇ ਉਦਰ ਸੀ, ਅਸੀਂ ਗੁਰਦੁਆਰੇ ਨਹੀਂ ਸਾਂ ਜਾਂਦੇ, ਅਸੀਂ ਬਾਣੀ ਨਹੀਂ ਸਾਂ ਪੜ੍ਹਦੇ, ਪਾਰਟੀਆਂ ਵਿੱਚ ਜਾਣਾ ਜਾਂ ਬਾਹਰ ਮੁਖੀ ਬਿਰਤੀ ਸੀ, ਖਾਣ ਪੀਣ ਦੀ ਬਿਰਤੀ, ਮਤਲਬ ਖਾਣ ਪੀਣ ਦਾ ਨਸ਼ੇ ਨਹੀਂ, ਬਾਹਰ ਮੁਖੀ ਸਨ। ਕਹਿੰਦੇ ਜਦੋਂ ਸਾਡੇ ਘਰ ਇਹ ਬੇਟਾ ਹੋਇਆ, ਉਦੋਂ ਕਥਾ ਕਰਨ ਮਸਕੀਨ ਸਾਹਿਬ ਵੀ ਜਾਂਦੇ ਸੀ, ਇਕੱਠੀ ਜਾਂਦੇ ਹਨ ਤਕਰੀਬਨ, ਹੋਰ ਵੀ ਕੀਰਤਨ ਵਾਲੇ ਸਿੰਘਾਂ ਜਾਣਾ। ਕਹਿੰਦੇ ਅਸੀਂ ਨੇਮ ਬਣਾ ਲਿਆ ਵੀ ਤਾਂ ਇੱਕ ਦਿਨ ਕਿਹਾ ਵੀ ਜੇ ਮਾਂ ਦੇ ਉਦਰ 'ਚ ਬੱਚਾ ਹੋਵੇ ਤੇ 9 ਮਹੀਨੇ ਪੂਰਾ ਪਰਿਵਾਰ ਤੇ ਦੋਵੇਂ ਜੀ ਜ਼ੋਰ ਲਾ ਦੇਣ, ਸੱਚ ਵੇ ਉਦਰ ਵਿੱਚ ਮਿਲੇ ਕੋਈ ਫੁਰਨਿਆਂ ਦੀ ਸੰਗਤ ਬੱਚੇ ਨੂੰ ਭਗਤ ਬਣਾ ਕੇ ਪੈਦਾ ਕਰਦੀ ਹੈ। ਉਹ ਕਹਿੰਦਾ ਸੱਚ ਹੈ ਭਾਈ ਸਾਹਿਬ, ਅਸੀਂ ਆਉਣਾ ਸ਼ੁਰੂ ਕਰ ਦਿੱਤਾ, ਅਸੀਂ ਸਿਮਰਨ ਕਰਨਾ, ਬਾਣੀ ਪੜ੍ਹਨੀ, ਸੇਵਾ ਕਰਨੀ। ਕਹਿੰਦਾ ਇਸ ਮੁੰਡੇ ਵਿੱਚ ਉਸ ਬੇਟੀ ਦੇ ਸੁਭਾਅ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਹੁਣ ਜਿਹੜਾ ਉਧਰ ਮੈਂ ਆਏ ਕੀਆ ਨਿਵਾਸ ਦਾ ਅਰਥ ਕੀ ਹੈ? ਆ ਦੁਨਿਆਵੀ ਹੈ ਕਿ ਪਤਾ ਲੱਗਾ ਜੀ ਕੁੱਖ 'ਚ ਬੱਚਾ ਆ ਗਿਆ ਤੇ ਸ਼ਰਾਬ ਦੇ ਠੇਕੇ ਤੇ ਗਏ ਤੇ ਦਾਰੂ ਪੀ ਕੇ ਬੁਬਲੀਆਂ ਮਾਰਨ ਲੱਗ ਪਏ? ਨਹੀਂ ਪਿਆਰਿਓ, ਉਸ ਵਕਤ ਵਿਗਾਸ ਦਾ ਅਰਥ ਹੈ ਆਤਮਿਕ ਖੇੜੇ ਦਾ ਸ਼ਿਖਰ। ਨਾਨਕ ਭਗਤਾ ਸਦਾ ਵਿਗਾਸ ਸੁਣਿਆ, ਦੂਖ ਪਾਪ ਕਾ ਨਾਸ। ਮਾਤਾ ਗੰਗਾ ਜੀ ਦੇ ਅੰਦਰ ਉਹ ਵਿਗਾਸ ਚੱਲ ਰਿਹਾ ਹੈ ਜਿਹੜਾ ਰੂਹਾਨੀਅਤ ਦਾ ਸ਼ਿਖਰ ਹੈ। ਅੱਜ ਕੋਈ ਨਹੀਂ ਜੇ ਦੱਸਦਾ। ਮੈਂ ਇੱਕ ਵਾਰ ਇੱਥੇ ਤੁਹਾਨੂੰ ਕਿਹਾ ਸੀ, ਮਰਿਆਂ ਦੀ ਅਰਦਾਸ ਕਰਨ ਆ ਜਾਂਦੇ ਆ ਕਿ ਅੰਤਮ ਅਰਦਾਸ, ਉਹ ਜਿੱਦਣ ਜਨਮ ਲੈਂਦਾ, ਜਨਮ ਜਿੱਦਣ ਕੁੱਖ ਚ ਆਉਂਦਾ, ਪਹਿਲੀ ਅਰਦਾਸ ਕਰੋ ਮਣਾ।
ਇਹ ਬਹੁਤ ਸੰਕੋਚ ਹੈ। ਇਹ 9 ਮਹੀਨੇ ਇੱਥੇ ਗੁਰੂ ਸਾਹਿਬ ਨੇ ਗੁਰੂ ਹਰਗੋਬਿੰਦ ਸਾਹਿਬ ਦਾ ਸਮਾਂ 10 ਮਹੀਨੇ ਲਿਖਿਆ, 9 ਮਹੀਨੇ ਨਹੀਂ ਲਿਖਿਆ ਗਿਆ। ਆਪਾਂ ਵਿੱਚੋਂ ਵਿੱਚ ਤੁਕਾ ਲਾ ਰਹੇ ਜੀ। ਮੇਰੀ ਇੱਕ ਬੇਨਤੀ, ਮੰਨ ਲਓ ਬੱਚਾ ਮਾਂ ਦੇ ਉਦਰ ਚ ਹੈ, ਬਿਲਕੁਲ ਇਹ ਕਲਾਸ ਨਹੀਂ ਲੱਗਦੀ ਹੈ। ਭਾਰਤ ਵਿੱਚ ਇੱਕ ਸੂਰਤ ਮੇਰਾ ਖਿਆਲ ਇੱਕ ਅਕੈਡਮੀ ਸੀ, ਉਹ ਕਹਿੰਦੇ ਸਨ ਜਿਸ ਮਾਂ ਦੇ ਉਦਰ ਚ ਬੱਚਾ ਉਹ ਕਿਹੋ ਜਿਹੇ ਬੱਚੇ ਨੂੰ ਜਨਮ ਦੇਣਾ ਚਾਹੁੰਦੀ ਹੈ, ਨੇਤਾ, ਡਾਕਟਰ। ਮੇਰੀ ਬੇਨਤੀ, ਉਸ ਵਕਤ ਦੋ ਕੰਮ ਹੋ ਸਕਦੇ ਆ ਜੋ ਪਰਮਾਰਥ ਕਹਿੰਦਾ ਹੈ। ਇੱਕ ਤਾਂ ਜਿਹੜਾ ਉਹ ਜੀਵ ਹੈ ਨਾ, ਸੈੱਲ ਕਹੋ ਜੀਵ ਕਹਿ ਲਓ, ਜਿਹਨੂੰ ਦੇਹ ਮਿਲਣ ਲੱਗੀ ਹੈ, ਉਹ ਬੜੀ ਰੱਬ ਦੀ ਕਿਰਪਾ ਵਾਲਾ ਆਇਆ। ਜਨਮ ਤੋਂ ਪਹਿਲਾਂ ਮੈਂ ਕਹਿ ਰਿਹਾ, ਕਿਰਪਾ ਵਾਲਾ ਤਾਂ ਹੈ, ਉਸ ਤੋਂ ਪਹਿਲਾਂ ਪਤਾ ਨਹੀਂ ਕਿੰਨੇ ਕੁ ਨਿੱਕੇ ਨਿੱਕੇ ਸੈੱਲ ਮਰ ਚੁੱਕੇ ਆ। ਆਪ ਸਮਝ ਗਏ ਮੇਰੀ ਗੱਲ ਨਾ? ਮੈਂ ਗਿਣਤੀ ਨਹੀਂ ਦੇ ਰਿਹਾ, ਅਣਗਿਣਤ। ਉਹ ਖੁਸ਼ਕਿਸਮਤ ਹੈ ਜਿਹਨੇ ਕਰੋੜਾਂ ਨੂੰ ਪਿੱਛੇ ਛੱਡ ਦਿੱਤਾ। ਰੱਬ ਨੇ ਕਿਹਾ ਜਾ, ਤੇਰੇ ਵਰਗੇ ਆਏ ਬੜੇ ਨੇ, ਤੂੰ ਭਾਗਾਂ ਵਾਲਾ, ਮੈਂ ਤੈਨੂੰ ਸਮਾਂ ਦੇਣਾ ਵਾ। ਤਾਂ ਕਿਹਾ ਵਡਭਾਗੀ ਹੈ ਤੂੰ। ਦੇਹ ਤੋਂ ਕਹਿ ਦਿੱਤਾ ਵਡਭਾਗੀ, ਹਾਲੇ ਤੇ ਉਹਨੇ ਬੰਦਗੀ ਨਹੀਂ ਕੀਤੀ। ਦੁਲੱਭ ਦੇਹ ਪਾਈ ਵਡਭਾਗੀ। ਅਗਲਾ ਕਹੇਗਾ ਜੀ ਅਜੇ ਤੇ ਦੇਹ ਮਿਲੀ। ਮਹਾਰਾਜ ਕਹਿੰਦੇ ਇਸ ਕਰਕੇ ਮਿਲੀ ਕਿਉਂਕਿ ਤੇਰੇ ਵਰਗੇ ਕਈ ਆਏ, ਤੈਨੂੰ ਰੱਬ ਨੇ ਮੌਕਾ ਦਿੱਤਾ। ਉਸ ਵਕਤ ਜਦੋਂ ਮਾਤਾ ਦੇ ਉਦਰ ਚ ਹੈ, ਹਰ ਮਾਂ ਨੂੰ ਪਤਾ ਹੈ, ਅਸੀਂ ਡਾਕਟਰ ਕੋਲ ਜਾਂਦੇ ਹਾਂ ਸੁਣਨ ਵਾਸਤੇ, ਦੇਖਣ ਵਾਸਤੇ ਬੱਚੇ ਬਾਰੇ। ਉਸ ਵਕਤ ਦੋ ਕੰਮ ਹੋ ਸਕਦੇ ਆ। ਇੱਕ, ਉਹ ਜੀਵ ਮਨਮੁਖ ਬਣਨਾ ਹੈ, ਸਾਕਤ ਬਣਨਾ ਹੈ, ਡਜ਼ਨਟ ਮੈਟਰ, ਪਰ ਜਨਮ ਤੋਂ ਪਹਿਲਾਂ ਗੁਰਬਾਣੀ ਕਹਿੰਦੀ ਉਹ ਬਚਦਾ ਹੀ ਤਾਂ ਜੇ ਰੱਬ ਦਾ ਚਿੰਤਨ ਹੈ ਤਾਂ। ਫਿਰ ਬੇਨਤੀ ਹੈ, ਉਹ ਤਾਂ ਹੀ ਬਚਦਾ ਨਾ। ਇਹ ਗੁਰੂ ਸਾਹਿਬ ਦੀ ਬਾਣੀ ਨੂੰ ਤਰਕ ਕਰ ਸਕਦੇ ਸੀ। ਪਹਿਲਾ ਪਹਿਰਾ ਰੈਣ ਕੈ ਵਣਜਾਰਿਆ ਮਿੱਤਰਾ, ਹੁਕਮ ਭਇਆ ਗਰਭਾਸ। ਉੱਥੇ ਇਹ ਨਹੀਂ ਕਿਹਾ ਸਿੱਖ, ਹਰ ਬੰਦਾ ਹਿੰਦੂ ਮੁਸਲਮਾਨ ਕੋਈ ਰੱਬ ਦੀ ਰਚਨਾ ਦੋ ਥੋੜੀਆਂ ਜਾਂ ਆਪੇ ਹੀ ਖੜੀ ਕੜੀ ਝੰਜਰ ਖੜੀ ਕਰੀ ਬੈਠੇ ਆ। ਪਹਿਲਾ ਪਹਿਰਾ ਰੈਣ ਕੈ ਵਣਜਾਰਿਆ ਮਿੱਤਰਾ, ਹੁਕਮ ਭਇਆ ਗਰਭਾਸ, ਉਰਦ ਤਪ ਅੰਤਰ ਕਰੈ ਵਣਜਾਰਿਆ ਮਿੱਤਰਾ, ਖਸਮ ਸੇਤੀ ਅਰਦਾਸ, ਖਸਮ ਸੇਤੀ ਅਰਦਾਸ ਵਖਾਣੈ, ਉਰਦ ਧਿਆਨ ਲਿਵ ਲਾਗਾ, ਨਾ ਮਿਰਜਾਦਾ ਕਲ ਭੀਤਰ ਬੌੜ ਜਾਸੀ ਨਾਂਗਾ। ਉੱਥੇ ਸਿਮਰਨ ਹੈ, ਮਾਤ ਗਰਭ ਮੈਂ ਆਪਨ ਸਿਮਰਨ ਦੇ ਤੈਂ ਤੁਮ ਰਾਖਣ ਹਾਰੇ। ਜਦੋਂ ਨਿਵਾਸ ਹੋ ਜਾਏ ਉਹ ਘੱਟੋ ਘੱਟ ਜੇ ਅੰਮ੍ਰਿਤਧਾਰੀਆਂ ਤੇ ਨਹੀਂ, ਉਹ ਗੁਰਮੁਖੋ ਜੇ ਉਸ ਬੱਚੇ ਦੀ ਪਰਵਰਿਸ਼ ਚਾਹੁੰਦੇ ਆ, ਜਨਮ ਤੋਂ ਪਹਿਲਾਂ 10 ਮਹੀਨੇ ਮਾਂ ਬਾਪ ਪਰਿਵਾਰ ਦੇ ਜੀ ਘਰ ਵਿੱਚ ਕੋਈ ਉਹ ਗੱਲ ਨਾ ਕਰਨ ਜਿਹੜੀ ਵਾਸ਼ਨਾ ਸੰਯੁਕਤ। ਗੁਰਮੁਖੋ ਉਧਰ ਕੁੱਖ 'ਚ ਬੱਚਾ ਹੁੰਦਾ ਹੈ, ਮਾਈ ਪੱਬਾਂ ਜਾ ਕੇ ਨੱਚਦੀ ਹੁੰਦੀ ਹੈ, ਉਹਦੀ ਕੁੱਖ 'ਚ ਜਨਮ ਲੈਣ ਵਾਲਾ ਸੰਤ ਹੋਊਗਾ?
ਮੈਂ ਇੱਕ ਦਿਨ ਕਿਹਾ ਸੀ, ਗੁਰੂ ਗੋਬਿੰਦ ਸਿੰਘ ਜੀ ਦਾ ਆਗਮਨ ਹੋਇਆ, ਸਤਿਗੁਰਾਂ ਨੇ ਆਪਣੀ ਰਚਨਾ 'ਚ ਨਾ ਜੀ, ਬਚਿੱਤਰ ਨਾਟਕ 'ਚ ਆਪਣਾ ਜ਼ਿਕਰ ਕਰਦਿਆਂ ਕਰਦਿਆਂ ਆਪਣੇ ਮਾਪਿਆਂ ਦਾ ਜ਼ਿਕਰ ਕੀਤਾ। ਤੇ ਵਿਆਹ ਤੋਂ 33 ਸਾਲ ਬਾਅਦ ਗੁਰੂ ਤੇਗ ਇਹ ਮੈਂ ਇੱਥੇ ਕਥਾ ਕਰਕੇ ਗਿਆ, ਯਾਦ ਰੱਖਿਓ, ਮੈਂ ਤੁਹਾਨੂੰ ਤਾਂ ਚੇਤੇ ਕਰਾਣਾ ਵੀ ਕਿਤੇ ਭੁੱਲ ਤਾਂ ਨਹੀਂ ਗਏ। ਹਾਂਜੀ, ਉਹ ਝੌਰ ਸਾਹਿਬ ਕਹਿੰਦੇ ਸੀ ਇੱਕ ਵਾਰੀ ਇੱਕ ਮੌਲਵੀ ਬੋਲ ਰਿਹਾ ਸੀ, ਉਹਨੇ ਕੁਰਾਨ ਦੀ ਆਇਤ ਕਿਤੇ ਜਾਣਬੁੱਝ ਕੇ ਅੱਗੇ ਪਿੱਛੇ ਬੋਲ ਦਿੱਤੀ ਤੇ ਵਿੱਚ ਬੈਠੇ ਹੋਏ ਨੇ ਸਿਰ ਮਾਰਿਆ ਹੈ। ਉਹਨੇ ਦੂਜੀ ਵਾਰੀ ਠੀਕ ਬੋਲੀ, ਉਹਨੇ ਇੰਜ ਕਰ ਦਿੱਤਾ ਤੇ ਨਾਲ ਹੀ ਬੋਲ ਕੇ ਕਹਿੰਦਾ ਪਹਿਲਾਂ ਗਲਤ ਕਿਉਂ ਤੇ ਹੁਣ ਠੀਕ ਕਿਉਂ ਬੋਲੀ? ਉਹ ਕਹਿੰਦਾ ਮੈਂ ਇਸ ਕਰਕੇ ਪੁੱਛਣਾ ਚਾਹੁੰਦਾ ਸੀ ਵੀ ਮੈਂ ਬੋਲ ਰਿਹਾ ਕੋਈ ਸੁਣਦਾ ਵੀ ਹੈ ਕਿ ਨਹੀਂ। ਮੈਂ ਇਹ ਬੇਨਤੀ ਇੱਥੇ ਕਰਕੇ ਗਿਆ, ਜਿਹੜੇ ਸਿੰਘਾਂ ਨੂੰ ਪਤਾ ਹੈ 32-33 ਸਾਲ ਬਾਅਦ ਜੀ, ਵਿਆਹ ਤੋਂ 33 ਸਾਲ ਬਾਅਦ ਗੁਰੂ ਗੋਬਿੰਦ ਸਿੰਘ ਦਾ ਆਗਮਨ ਹੁੰਦਾ ਹੈ। ਗੁਰੂ ਗੋਬਿੰਦ ਸਿੰਘ ਵਰਗਾ ਸਿਰਫ ਇਕੱਲਾ ਹੀ ਹੈ ਜੀ ਉਹ, ਜਿਹੜਾ ਅਸੀਂ ਪੜ੍ਹਨੇ ਨਾ, ਵਹਿ ਪ੍ਰਗਟਿਓ ਮਰਦ ਗੰਬੜਾ ਵਰਿਆਮ ਇਕੇਲਾ। ਅਕੇਲੇ ਦਾ ਅਰਥ ਬੜਾ ਡੂੰਘਾ ਜੇ। ਅਕੇਲੇ ਦਾ ਅਰਥ ਹੈ ਨਾ ਪਹਿਲਾਂ ਨਾ ਹੁਣ ਨਾ ਅੱਗੇ, ਗੁਰੂ ਗੋਬਿੰਦ ਸਿੰਘ ਵਰਗਾ ਕੋਈ ਨਹੀਂ ਹੋਣਾ ਇਸ ਸ੍ਰਿਸ਼ਟੀ ਤੇ, ਸਿਰਫ ਇਕੱਲਾ ਗੁਰੂ ਗੋਬਿੰਦ ਸਿੰਘ ਹੈ। ਉਹਨਾਂ ਇਕੇਲੇ ਦੇ ਅਰਥ ਬੜੇ ਡੂੰਘੇ ਆ ਜੀ। ਇਹ ਇਕੇਲੇ ਦਾ ਅਰਥ ਇੱਕ ਵਚਨ 'ਚ ਨਹੀਂ ਕਰਨਾ, ਇਕੱਲੇ ਦਾ ਅਰਥ ਸਿਰਫ ਗੁਰੂ ਗੋਬਿੰਦ ਸਿੰਘ, ਜਿਸ ਵਰਗਾ ਹੋਰ ਕੋਈ ਨਹੀਂ ਜੇ ਸੱਚੀ ਲੋ। ਕਿਵੇਂ ਆਏ? ਜਦੋਂ ਕਿਹਾ ਨਾ, ਅਬ ਮੈਂ ਆਪਣੀ ਕਥਾ ਬਖਾਨੂ, ਤਪ ਸਾਧ ਜੇ ਬਿਦ ਮੋਇਆਨੂ, ਖੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਿਤ ਹੈ ਤਹਾਂ, ਸਪਤ ਸ੍ਰਿੰਗ ਤੈ ਨਾਮ ਕਹਾਵਾ, ਪੰਡ ਰਾਜ ਜੈ ਜੋਗ ਕਮਾਵਾ, ਤੈ ਹਮ ਅਧਿਕ ਤਪੱਸਿਆ ਸਾਧੀ, ਮਹਾ ਕਾਲ ਕਾਲ ਕਾ ਅਰਾਧੀ, ਇਹ ਬਿਦ ਕਰਤ ਤਪੱਸਿਆ ਭਇਓ, ਦ્વੈਤੇ ਏਕ ਰੂਪ ਹੋਏ ਗਇਓ। ਹੁਣ ਇੱਥੋਂ ਤੱਕ ਤਾਂ ਆਪਣੀ ਗੱਲ ਕਰ ਰਹੇ ਆ। ਹੁਣ ਅਗਲੀ ਬੇਨਤੀ ਹੈ ਜੀ, ਉਧਰੈ ਮੈਂ ਆਏ ਕੀਆ ਨਿਵਾਸ, ਤਾਤ ਮਾਤ ਮੁਰ ਅਲਖ ਅਰਾਧਾ। ਮੈਂ ਸਿਰਫ ਤੁਹਾਨੂੰ ਇੱਕ ਬੇਨਤੀ ਕਰਾਂਗਾ, ਗੁਰੂ ਸਾਹਿਬ ਦੀ ਹਜ਼ੂਰੀ ਚ ਕਹਿਣਾ, ਮੇਰੀਓ ਭੈਣੋ, ਮਤਾਵੋ, ਧੀਓ, ਇੱਕ ਗੱਲ ਚੇਤੇ ਰੱਖੋ, ਕੁੱਖ ਨੂੰ ਭਾਗ ਲੱਗੇ ਪੂਰਾ ਜ਼ੋਰ ਲਾ ਦਿਓ, 9 ਮਹੀਨੇ 10 ਮਹੀਨੇ ਬੰਦਗੀ, ਬੰਦਗੀ ਵਾਲਿਆਂ ਦੇ ਜੀਵਨ ਕੀਰਤਨ। ਜਦੋਂ ਬੱਚਾ ਸਾਹ ਲੈਂਦਾ, ਕਿਹੜੀ ਮਾਂ ਜਿਹਨੂੰ ਪਤਾ ਨਹੀਂ, ਮੈਂ ਗੱਲਾਂ ਖੁੱਲ੍ਹ ਕੇ ਕਰਨੀਆਂ ਚਾਹੁੰਦਾ, ਉਦੋਂ ਪਤਾ ਹੈ ਮਾਂ ਨੂੰ, ਤੇ ਕਿੰਨਾ ਚੰਗਾ ਉਹਦੇ ਸਾਹਾਂ ਵਿੱਚ ਆਪਣੇ ਸਾਹ ਮਿਲਾ ਕੇ ਵਾਹਿਗੁਰੂ ਵਾਹਿਗੁਰੂ ਜਪੋ, ਉਹਦੇ ਤੱਕ ਸਿਮਰਨ ਜਾਏਗਾ।
ਸੱਚੀ ਜੀ ਆ ਜੰਮਦੇ ਹੀ ਸੁੱਖ ਲਈ ਉਦਾਸੀ, ਮਿਥਿਹਾਸ ਕਹਿੰਦਾ ਜੰਮਦਾ ਪੁੱਤਰ ਉਦਾਸ ਹੋ ਗਿਆ, ਅਸ਼ਟਾਵਕਰ ਨੂੰ ਕੀ ਹੋਇਆ? ਇਹ ਸੀ ਮਾਂ ਦੀ ਕੁੱਖ 'ਚ ਹੀ ਬੋਲ ਪਿਆ। ਮੇਰੀ ਫਿਰ ਬੇਨਤੀ ਹੈ, ਇੱਥੇ ਤਾਤ ਮਾਤ ਮੁਰ ਅਲਖ ਆਰਾਧਾ, ਕੱਲੇ ਪਿਤਾ ਨਹੀਂ, ਕਹਿੰਦੇ ਮੇਰੀ ਮਾਂ ਤੇ ਬਾਪ ਨੇ ਇੰਨੀ ਭਗਤੀ ਕੀਤੀ, ਇੰਨੇ ਤੇਜ ਪ੍ਰਤਾਪ ਵਾਲਾ ਗੁਰੂ ਗੋਬਿੰਦ ਸਿੰਘ ਉਸ ਕੁੱਖ ਚ ਆ ਸਕਦਾ ਸੀ ਜਿਸ ਕੁੱਖ ਨੇ 33 ਸਾਲ ਬੰਦਗੀ ਕੀਤੀ ਹੈ। ਤਾਤ ਮਾਤ ਮੁਰ ਅਲਖ ਆਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ, ਤਿਨ ਜੋ ਕਰੀ ਅਲਖ ਕੀ ਸੇਵਾ ਤਾਂ ਤੇ ਭੈ ਪ੍ਰਸੰਨ ਗੁਰੂ। ਇਹ ਫਿਰ ਤੁਕਾ ਸੁਣਿਓ, ਤਿਨ ਜੋ ਕਰੀ, ਇਹਦਾ ਮਤਲਬ ਮਾਪਿਆਂ ਦੀ ਬੰਦਗੀ ਕਿੰਨੀ, ਮੇਰੀ ਮਾਂ ਬਾਪ ਦੀ ਬੰਦਗੀ ਸੁਣ ਵੇਖ ਕੇ, ਤਿਨ ਜੋ ਕਰੀ ਅਲਖ ਕੀ ਸੇਵਾ ਤਾਂ ਤੇ ਭੈ ਪ੍ਰਸੰਨ ਗੁਰਦੇਵਾ, ਤਿਨ ਪ੍ਰਭ ਜਬ ਆਇਸ ਮੋਹਿ ਦੀਆ ਤਬ ਹਮ ਜਨਮ ਕਲੂ ਮੈਂ ਲਿਖਿਆ। ਇੱਥੇ ਮਹਾਰਾਜ ਯਾਦ ਰੱਖਿਓ, ਇਹ ਗੁਰੂ ਗੋਬਿੰਦ ਸਿੰਘ ਦੀ ਗੱਲ ਕਰ ਰਹੇ ਹਾਂ, ਜਿਹੜਾ ਸ਼ਬਦ ਚੱਲ ਰਿਹਾ ਉਹ ਗੁਰੂ ਗੋਬਿੰਦ ਸਿੰਘ ਦੇ ਦਾਦੇ ਦਾ ਚੱਲ ਰਿਹਾ, ਗੁਰੂ ਹਰਗੋਬਿੰਦ ਸਾਹਿਬ ਦਾ। ਦੋਨਾਂ ਦੇ ਬਾਪੂ ਸ਼ਹੀਦ ਹੋਏ ਜੀ, ਦੋਨਾਂ ਦੇ ਨਾਮ ਗੋਬਿੰਦ। ਗੁਰੂ ਅਰਜਨ ਦੇਵ ਸ਼ਹੀਦ ਹੋਏ, ਗੁਰੂ ਹਰਗੋਬਿੰਦ ਸਾਹਿਬ ਆਉਂਦੇ ਆ, ਘੋੜਿਆਂ ਤੇ ਚੜ੍ਹਦੇ ਆ, ਕਲਗੀਆਂ ਲਾਉਂਦੇ ਆ, ਵੰਗਾਰਦੇ ਆ ਹਕੂਮਤ ਨੂੰ, 4 ਜੰਗਾਂ ਲੜਦੇ ਆ। ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਹੁੰਦਾ ਤੇ ਗੁਰੂ ਗੋਬਿੰਦ ਸਿੰਘ ਹੁੰਦਾ 14 ਜੰਗਾਂ ਲੜਦਾ। ਦਾਦਾ ਤੇ ਅੱਗੇ ਆਪਾਂ ਜੋ ਮੀਰੀ ਪੀਰੀ ਦੀ ਗੱਲ ਜੇ ਕਰਨੀ ਹੈ ਨਾ, ਇਹ ਇੱਕ ਕੱਲੀ ਸਾਖੀ ਥੋੜਾ ਮੀਰੀ ਪੀਰੀ ਆ ਸ਼ਸਤਰ ਅੱਗੇ ਰੱਖੇ, ਲੋਕੀ ਡਰਦੇ ਆ ਸ਼ਸਤਰ ਅੱਗੇ ਰੱਖਣ ਤੋਂ, ਪਰ ਮੈਂ ਬੇਨਤੀ ਉਦਣ ਕਰਾਂਗਾ। ਮਹਾਰਾਜ ਕਹਿੰਦੇ ਨੇ ਵਾਹਿਗੁਰੂ ਜੀ ਨੇ ਭੇਜ ਦਿੱਤਾ ਮੇਰੇ ਪੁੱਤਰ ਨੂੰ, ਸਤਿਗੁਰ ਸਾਚੈ ਦੀਆ ਭੇਜ। ਤੇ ਮੈਂ ਕੱਲ ਕਿਹਾ ਸੀ ਬਾਬਾ ਬੁੱਢਾ ਸਾਹਿਬ ਨੇ ਲੰਘਦਿਆਂ ਕਿਹਾ ਸੀ, ਮਾਂ ਮੈਨੂੰ ਸਨਮਾਨ ਦੇ ਚੱਲਿਓ, ਪਰ ਇਹ ਗੁਰੂ ਨਾਨਕ ਸਾਹਿਬ ਭੇਜਣ ਲੱਗਾ। ਸਤਿਗੁਰ ਸਾਚੈ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ, ਉਧਰੈ ਮਾਹੇ ਆਏ ਕੀਆ ਨਿਵਾਸ, ਮਾਤਾ ਕੈ ਮਨ ਬਹੁਤ ਵਿਗਾਸ। ਕੌਣ ਜੰਮਿਆ? ਜੰਮਿਆ ਪੂਤ ਭਗਤ ਗੋਬਿੰਦ ਕਾ। ਵਾਹਿਗੁਰੂ ਜੀ ਇਹਨੂੰ ਫਿਰ ਧਿਆਨ ਨਾਲ ਸੁਣਿਓ। ਪ੍ਰਿਥੀ ਚੰਦ ਮਹਾਦੇਵ ਮੈਂ ਜ਼ਿਕਰ ਕੀਤਾ ਅੱਗੇ ਵੀ, ਜਿੱਦਣ ਗੁਰੂ ਅਰਜਨ ਦੇਵ ਆਉਂਦੇ ਨੇ, ਭੱਟ ਕਹਿੰਦੇ ਨੇ ਉਦਣ ਵੀ ਗੋਬਿੰਦ ਦਾ ਭਗਤ ਆਇਆ। ਗੁਰ ਅਰਜਨ ਘਰ ਗੁਰੂ ਰਾਮਦਾਸ ਭਗਤ ਉਤਰ ਆਇਓ। ਯਾਦ ਰੱਖਿਓ, ਭਗਤ ਸ਼ਬਦ ਦਾ ਰੌਲਾ ਪਾਈ ਬੈਠਾ ਭਗਤ, ਉਹ ਭਗਤ ਸ਼ਬਦ ਤੇ ਬੜਾ ਉੱਚਾ ਹੈ। ਇੱਥੋਂ ਤੱਕ ਗੁਰੂ ਨਾਨਕ ਸਾਹਿਬ ਨੂੰ ਭਗਤ ਗਿਆ, ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮਸਰ, ਰੱਬ ਦਾ ਭਗਤ ਗੁਰੂ ਅਰਜਨ ਦੇ ਭਗਤ ਆਏ। ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਾਹਮਣੇ ਲਿਖਿਆ ਤੁਰਕਾ। ਦਸੀ ਬਾਸੀ ਹੁਕਮ ਬਾਲਕ ਜਨਮ ਲਿਆ। ਕਹਿੰਦੇ 10 ਮਹੀਨਿਆਂ ਬਾਅਦ ਪੁੱਤਰ ਦਾ ਜਨਮ ਹੋਇਆ। ਇਹਦੇ ਵਿੱਚ ਸਤਿਗੁਰਾਂ ਨੇ ਕਿਹਾ ਗੁਰਬਾਣੀ ਸਖੀ ਗਾਂਦੀਆਂ ਪਈਆਂ ਨੇ, ਵਧੀ ਵੇਲ ਬਹੁ ਪੀੜ੍ਹੀ ਚਾਲੀ ਦਾ ਜ਼ਿਕਰ ਕੀਤਾ। ਅਖੀਰ ਤੇ ਕਿਹਾ ਗੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। ਉਸ ਅਕਾਲ ਪੁਰਖ ਨੇ ਕਿਰਪਾ ਕੀਤੀ, ਸਾਨੂੰ ਪੁੱਤਰ ਦੀ ਦਾਤ ਦਿੱਤੀ। ਪਰ ਇੱਥੇ ਮੇਰੀ ਇੱਕ ਬੇਨਤੀ ਹੈ, ਇੱਥੇ ਹਰਗੋਬਿੰਦ ਨਹੀਂ ਲਿਖਿਆ, ਜੰਮਿਆ ਪੂਤ ਭਗਤ ਗੋਬਿੰਦ ਕਾ। ਗੁਰ ਬਿਲਾਸ ਕਹਿੰਦਾ ਹੈ, ਫਿਰ ਮੇਰੀ ਬੇਨਤੀ ਹੈ, ਉਦੋਂ ਉਦਾਹਰਨ ਦਿੱਤੀ, ਜਿਸ ਵਕਤ ਬਾਬਾ ਬੁੱਢਾ ਸਾਹਿਬ ਨੇ ਗੰਢਾ ਭੰਨਿਆ ਉਸ ਵਕਤ ਕਿਹਾ ਸੀ ਪੁੱਤਰ ਆਵੇਗਾ, ਉਹਦਾ ਨਾਮ ਹਰਗੋਬਿੰਦ ਹੋਵੇਗਾ। ਉਂਝ ਇਤਿਹਾਸ ਕਹਿੰਦਾ ਘਰ ਪੁੱਤਰ ਦਾ ਜਨਮ ਹੋਇਆ। ਧੰਨ ਗੁਰੂ ਅਰਜਨ ਦੇਵ ਇੰਨੇ ਪ੍ਰਸੰਨ ਹੋਏ, ਉਹਨਾਂ ਨੇ ਪਤਾ ਕੀਤਾ ਮਾਨਵਤਾ ਦੇ ਭਲੇ ਵਾਸਤੇ ਇੱਕ ਖੂਹ ਲਵਾਇਆ ਜਿਹਦੇ ਵਿੱਚ 6 ਹਲਟਾਂ ਚੱਲਦੀਆਂ ਸਨ। 6 ਹਲਟਾਂ ਨਾ ਹੈ ਤਾਂ 6 ਹਲਟਾ, ਉਹ ਛੋਟਾ ਆਪਾਂ ਮਝੈਲਾਂ ਵਾਲੇ ਛਾਟਾ, ਉਹ ਛਾਟਾ ਹੀ ਕਹਿੰਦੇ ਆ, ਹਨਾ ਜੀ। 6 ਹਲਟਾਂ ਵਾਲਾ ਖੂਹ ਲਵਾਇਆ ਆਪਣੇ ਪੁੱਤਰ ਦੇ ਆਗਮਨ ਦੀ ਖੁਸ਼ੀ ਵਿੱਚ, ਉਹ ਛਾਟਾ ਸਾਹਿਬ ਬਣ ਗਿਆ। ਇੱਧਰ ਮਾਤਾ ਗੰਗਾ ਜੀ ਅੱਤ ਦੇ ਪ੍ਰਸੰਨ ਨੇ, ਬਾਬਾ ਬੁੱਢਾ ਸਾਹਿਬ ਬੀੜ ਨੇ, ਉਹਨਾਂ ਨੂੰ ਸੁਨੇਹਾ ਭੇਜਿਆ ਗਿਆ। ਮੈਂ ਉਸ ਦਿਨ ਬੇਨਤੀ ਕੀਤੀ ਸੀ, ਕੱਲ੍ਹ ਜੀ 1595 ਨੂੰ ਗੁਰੂ ਹਰਗੋਬਿੰਦ ਸਾਹਿਬ ਦਾ ਜਨਮ ਹੋਇਆ। ਬਾਬਾ ਬੁੱਢਾ ਸਾਹਿਬ ਜੀ ਉਸ ਵਕਤ 90 ਸਾਲ ਦੇ ਹੋ ਚੁੱਕੇ ਆ, 99 90 90 ਸਾਲ ਕਹਿ ਲਈ, ਹਾਂਜੀ 90 ਸਾਲ ਦੇ ਨੇ। ਦਾਸ ਗਏ, ਸੇਵਕ ਗਏ, ਜਾ ਕੇ ਕਿਹਾ ਬਾਬਾ ਜੀ ਵਧਾਈ ਹੋਵੇ, ਬੜੇ ਖੁਸ਼ ਸਨ ਅੱਜ। ਕੀ ਜੀ? ਕਹਿਣ ਲੱਗੇ ਗੁਰੂ ਅਰਜਨ ਦੇਵ ਮਾਤਾ ਗੰਗਾ ਜੀ ਦੇ ਘਰ ਸਾਹਿਬਜ਼ਾਦਾ ਜੀ ਆਏ ਨੇ, ਆਪ ਜੀ ਨੂੰ ਯਾਦ ਕੀਤਾ ਹੈ। ਧੰਨ ਬਾਬਾ ਬੁੱਢਾ ਸਾਹਿਬ ਜੀ ਬੀੜ ਤੋਂ ਚੱਲ ਪੈਂਦੇ ਆ, ਅੱਤ ਦੇ ਪ੍ਰਸੰਨ। ਜਦੋਂ ਪਹੁੰਚਦੇ ਆ, ਇਤਿਹਾਸ ਕਹਿੰਦਾ ਹੈ ਬਾਬਾ ਬੁੱਢਾ ਸਾਹਿਬ ਜੀ ਦੇ ਹੱਥਾਂ 'ਚ, ਮੈਂ ਤਾਂ ਵਾਰ-ਵਾਰ ਕਹਿ ਰਿਹਾ ਇਹੋ ਜਿਹਾ ਸਿੱਖ ਨਹੀਂ ਲੱਭਣਾ ਹੋਏ ਜਿੰਨੇ ਅਰਦਾਸ ਕੀਤੀ, ਸਭ ਕੁਝ ਕੀਤਾ, ਪਰ ਮੈਂ ਜਿਸ ਦਿਨ ਆਵਗੋ ਕਿ ਗੁਰੂ ਹਰਗੋਬਿੰਦ ਸਾਹਿਬ ਦੀ ਹਯਾਤੀ 'ਚ ਬੜੀਆਂ ਰੂਹਾਂ ਗਈਆਂ। ਬਾਬਾ ਬੁੱਢਾ ਸਾਹਿਬ ਜੀ ਗਏ, ਭਾਈ ਗੁਰਦਾਸ ਜੀ ਗਏ, ਭਾਈ ਬਿਧੀ ਚੰਦ ਜੀ ਗਏ, ਮਾਤਾ ਗੰਗਾ ਜੀ ਗਏ, ਬਾਬਾ ਅਟਲ ਜੀ ਗਏ, ਬਾਬਾ ਗੁਰਦਿੱਤਾ ਜੀ ਗਏ। ਕਿੰਨੇ ਭਾਵਨਾ ਵਾਲੇ ਸਿੱਖ ਪਰਿਵਾਰ ਵਿੱਚੋਂ ਜੀ ਗਏ। ਮਹਾਰਾਜ ਜੀ ਨੂੰ ਮਾਤਾ ਗੰਗਾ ਜੀ ਨੇਤਰ ਸੇਜਲ ਸਨ, ਬਾਬਾ ਬੁੱਢਾ ਸਾਹਿਬ ਜੀ ਨੇ ਆਪਣੇ ਹੱਥ 'ਚ ਲੈ ਲਿਆ। ਵੇਖ ਕੇ ਬਾਬਾ ਜੀ ਨਾਮ, ਹੁਣ ਇਹ ਗੱਲ ਚੇਤੇ ਰੱਖਿਓ, ਜੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਹੋਇਆ ਕਿਤੇ ਇਹ ਨਾ ਉੱਠ ਕੇ ਕਹਿ ਦੇ ਜੀ ਉਹ ਮਹਾਰਾਜ ਤੋਂ ਨਹੀਂ ਹੁਕਮਨਾਮਾ ਲਿਆ, ਅਜੇ ਸਰੂਪ ਨਹੀਂ ਤਿਆਰ ਹੋਇਆ। ਬਾਬਾ ਬੁੱਢਾ ਸਾਹਿਬ ਜੀ ਨੇ ਹੱਥ 'ਚ ਪਕੜ ਕੇ ਮੱਥੇ ਤੇ ਹੱਥ ਲਾ ਕੇ ਕਿਹਾ, ਮੇਰਾ ਹਰਗੋਬਿੰਦ ਨਾਮ ਰੱਖਿਓ ਨਹੀਂ। ਨਾਮ ਰੱਖਿਆ ਗਿਆ ਧੰਨ ਗੁਰੂ ਹਰਗੋਬਿੰਦ ਸਾਹਿਬ। ਸੰਗਤਾਂ ਵਧਾਈਆਂ ਦੇਣ ਆਉਣ ਲੱਗ ਪਈਆਂ।